ਦੋਸਤੋ, ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇੱਕ ਕਾਂ ਆਪਣੇ ਦਿਮਾਗ ਨਾਲ ਅਖਰੋਟ ਤੋੜਨ ਦੀ ਕੋਸ਼ਿਸ਼ ਕਿਵੇਂ ਕਰਦਾ ਹੈ। ਪਹਿਲਾਂ ਤਾਂ ਕਾਂ ਨੇ ਦੋ ਇੱਟਾਂ ਦੀ ਮਦਦ ਨਾਲ ਅਖਰੋਟ ਤੋੜਨ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੀ ਚੁੰਝ ਨਾਲ ਇੱਟ ਚੁੱਕੀ ਤੇ ਅਖਰੋਟ ਉੱਤੇ ਸੁੱਟੀ, ਪਰ ਅਖਰੋਟ ਇੰਨਾ ਸਖਤ ਸੀ ਕਿ ਟੁੱਟਿਆ ਹੀ ਨਹੀਂ। ਲੋਕ ਕਹਿੰਦੇ ਨੇ ਪੰਛੀਆਂ ਦੇ ਕੋਲ ਦਿਮਾਗ ਨਹੀਂ ਹੁੰਦਾ, ਪਰ ਇਹ ਕਾਂ ਆਪਣੀ ਚਤੁਰਾਈ ਨਾਲ ਸਾਬਤ ਕਰਦਾ ਹੈ ਕਿ ਗੱਲ ਵੱਖਰੀ ਹੈ। ਜਦੋਂ ਇਹ ਤਰੀਕਾ ਫੇਲ ਹੋ ਗਿਆ ਤਾਂ ਕਾਂ ਦੇ ਮਨ ਵਿੱਚ ਇੱਕ ਨਵਾਂ ਆਈਡੀਆ ਆਇਆ। ਇਸਨੇ ਅਖਰੋਟ ਨੂੰ ਚੁੱਕ ਕੇ ਸੜਕ ਦੇ ਵਿਚਕਾਰ ਰੱਖ ਦਿੱਤਾ, ਜਿੱਥੇ ਗੱਡੀਆਂ ਤੇਜ਼ੀ ਨਾਲ ਲੰਘ ਰਹੀਆਂ ਸਨ। ਕਾਂ ਖੁਦ ਸਾਈਡ ਤੇ ਹੋ ਗਿਆ ਤੇ ਦੇਖਣ ਲੱਗ ਪਿਆ ਕਿ ਹੁਣ ਕੀ ਹੁੰਦਾ ਹੈ। ਬਹੁਤ ਗੱਡੀਆਂ ਲੰਘਦੀਆਂ ਨੇ, ਪਰ ਕੋਈ ਵੀ ਅਖਰੋਟ ਉੱਤੇ ਨਹੀਂ ਚੜ੍ਹਦੀ। ਫਿਰ ਕਾਂ ਦੁਬਾਰਾ ਅਖਰੋਟ ਨੂੰ ਸਹੀ ਦਿਸ਼ਾ ਵਿੱਚ ਰੱਖਦਾ ਹੈ ਅਤੇ ਆਖਰਕਾਰ ਉਸ ਦੀ ਮਿਹਨਤ ਰੰਗ ਲਿਆਉਂਦੀ ਹੈ। ਇੱਕ ਗੱਡੀ ਸਿੱਧਾ ਹੀ ਅਖਰੋਟ ਉੱਤੋਂ ਲੰਘਦੀ ਹੈ ਤੇ ਅਖਰੋਟ ਟੁੱਟ ਕੇ ਅੰਦਰੋਂ ਗਿਰੀ ਬਾਹਰ ਆ ਜਾਂਦੀ। ਕਾਂ ਫਟਾਫਟ ਦੌੜ ਕੇ ਉਹ ਗਿਰੀ ਚੁੱਕਦਾ ਹੈ ਤੇ ਇੱਕ ਸੁਰੱਖਿਅਤ ਜਗ੍ਹਾ ਤੇ ਬੈਠ ਕੇ ਆਰਾਮ ਨਾਲ ਖਾਂਦਾ ਹੈ। ਇਹ ਦੇਖ ਕੇ ਸਮਝ ਆਉਂਦਾ ਹੈ ਕਿ ਪੰਛੀ ਵੀ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਵੇਖ ਕੇ ਹੀ ਸਿੱਖਦੇ ਹਨ, ਬਿਲਕੁਲ ਮਨੁੱਖਾਂ ਵਾਂਗ। ਤੁਸੀਂ ਕੀ ਸੋਚਦੇ ਹੋ ਇਸ ਕਾਂ ਦੀ ਚਤੁਰਾਈ ਬਾਰੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ।